ਅਸੀਂ ਹਵੇਲੀ ਬੈਠੇ ਆਪਣੀ।
ਕਿਹਦੀ ਹਵੇਲੀ ਬੈਠੇ ਹੋ?
ਦੀਪੂ ਲਖੋਲੀ ਦੇ।
ਅੱਛਾ ਜੀ।
ਦੋ ਮੁੰਡੇ ਆਏ ਮੋਟਰਸਾਈਕਲ ਤੇ, ਅਸੀਂ ਕਿਹਾ ਚੱਲ ਮਿਲਣਾ, ਮੂੰਹ ਬੰਨੇ ਆ, ਆਉਂਦੇ ਫੈਰ ਠਾ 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 ਕਰਨ।
ਤੇ ਪੰਜਾਬ ਵਿੱਚ ਲੋਕ ਸਭਾ ਚੋਣਾਂ ਦੀ ਸ਼ੁਰੂਆਤ ਹੋ ਚੁੱਕੀ ਹੈ। ਇਸ ਤੋਂ ਪਹਿਲਾਂ ਵੱਡੀ ਘਟਨਾ ਵਾਪਰੀ ਹੈ। ਦਰਅਸਲ ਚੋਣਾਂ ਤੋਂ ਪਹਿਲਾਂ ਗੋਲੀ ਚੱਲੀ ਹੈ, ਜਿਸ ਵਿੱਚ ਕਿ ਇੱਕ ਆਪ ਆਗੂ ਦੀ ਮੌਤ ਹੋ ਗਈ ਹੈ। ਜੀ ਹਾਂ, ਆਪ ਆਗੂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਕਤਲ ਉਸ ਸਮੇਂ ਕੀਤਾ ਗਿਆ ਜਦੋਂ ਆਪ ਆਗੂ ਆਪਣੇ ਸਾਥੀਆਂ ਦੇ ਨਾਲ ਆਪਣੇ ਹਵੇਲੀ 'ਚ ਬੈਠਾ ਸੀ। ਇਸ ਦੌਰਾਨ ਦੋ ਮੋਟਰਸਾਈਕਲਾਂ ਤੇ ਆਏ ਅਣਪਛਾਤਿਆਂ ਨੇ ਉਸ ਨੂੰ ਗੋਲੀਆਂ ਮਾਰ ਦਿੱਤੀਆਂ, ਜਦਕਿ ਉਸ ਦੇ ਸਾਥੀ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਨੇ।
ਉਹ ਮੁੰਡੇ ਨਾ ਸੀ ਜੋਨ ਆ, ਉਹ ਬਜ਼ੁਰਗ
ਤਾਂ ਨਾ ਮੈਂ ਥੋੜਾ ਜਗ੍ਹਾ ਛੱਡ ਦਿੰਦਾ ਜੀ ਥੋੜ੍ਹੀ।
ਉਹਨਾਂ ਦੇ ਵੀ ਲੱਗੀ।
ਇੱਥੇ ਆ, ਇੱਥੇ ਆ ਸਾਰਾ।
ਬਾਂਹ ਟੁੱਟ ਗਈ ਹੈ ਨਾ? ਗੋਲੀ ਵੱਜੀ। ਹਾਂ, ਗੋਲੀ ਲੰਘ ਗਈ ਹੱਡੀ ਚੋਂ, ਹੱਡੀ ਚੋਂ ਲੰਘ।
ਤੇ ਹਲਕਾ ਅਜਨਾਲਾ ਦੇ ਪਿੰਡ ਲੱਖੂਵਾਲ 'ਚ ਇਹ ਪੂਰੀ ਘਟਨਾ ਵਾਪਰੀ ਹੈ, ਜਿੱਥੇ ਕਿ ਸ਼ਰੇਆਮ ਗੋਲੀਆਂ ਚੱਲੀਆਂ ਨੇ। ਵੋਟਾਂ ਦੇ ਦਿਨ ਤੋਂ ਠੀਕ ਕੁਝ ਘੰਟੇ ਪਹਿਲਾਂ ਆਮ ਆਦਮੀ ਪਾਰਟੀ ਦੇ ਨੌਜਵਾਨ ਆਗੂ ਦੀਪਿੰਦਰ ਸਿੰਘ ਦੀਪੂ ਸਰਕਾਰੀਆ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਗੋਲੀ ਕਾਰਨ ਆਮ ਆਦਮੀ ਪਾਰਟੀ ਦੇ ਨੌਜਵਾਨ ਆਗੂ ਦੀਪੂ ਸਰਕਾਰੀਆ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਉਸ ਦੇ ਚਾਰ ਹੋਰ ਸਾਥੀ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਨੇ। ਉਧਰ ਹੁਣ ਜ਼ਖਮੀਆਂ ਨੂੰ ਅਜਨਾਲਾ ਦੇ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਕਿ ਕੁਝ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਦੱਸ ਦਈਏ ਕਿ ਦੇਰ ਸ਼ਾਮ ਦੀਪੂ ਸਰਕਾਰੀਆ ਆਪਣੇ ਸਾਥੀਆਂ ਦੇ ਨਾਲ ਆਪਣੇ ਘਰ ਦੇ ਬਾਹਰ ਬੈਠੇ ਸੀ, ਜਿੱਥੇ ਕਿ ਦੋ ਮੋਟਰਸਾਈਕਲ ਸਵਾਰ ਸ਼ਰੇਆਮ ਆਏ ਅਤੇ ਜਿਨ੍ਹਾਂ ਵੱਲੋਂ ਸ਼ਰੇਆਮ ਫਾਇਰਿੰਗ ਕਰਦਿਆਂ ਦੀਪਿੰਦਰ ਸਿੰਘ ਦੀਪੂ ਸਰਕਾਰੀਆ ਅਤੇ ਉਹਨਾਂ ਦੇ ਸਾਥੀਆਂ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ, ਜਿਸ ਵਿੱਚ ਕਿ ਆਪ ਆਗੂ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਚਾਰ ਹੋਰ ਗੰਭੀਰ ਜ਼ਖਮੀ ਹੋਏ ਨੇ।
ਆਪਣਾ?
ਮੇਜਰ।
ਕਿਹੜਾ ਪਿੰਡ ਹੈ?
ਲੱਖੂ ਵਾਲਾ।
ਕੀ ਗੱਲ ਹੋਈ ਹੈ?
ਅਸੀਂ ਹਵੇਲੀ ਬੈਠੇ ਆਪਣੀ।
ਕਿਹਦੀ ਹਵੇਲੀ ਬੈਠੇ ਹੋ?
ਦੀਪੂ ਲਖੋਲੀ ਦੇ।
ਅੱਛਾ ਜੀ।
ਦੋ ਮੁੰਡੇ ਆਏ ਮੋਟਰਸਾਈਕਲ ਤੇ, ਅਸੀਂ ਕਿਹਾ ਚੱਲ ਮਿਲਣਾ, ਮੂੰਹ ਬੰਨੇ ਆ, ਆਉਂਦੇ ਫੈਰ ਠਾ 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 ਕਰਨ।
ਘਰ ਕਿੰਨੇ ਜਣੇ ਆਏ ਸੀ?
ਦੋ ਜਣੇ।
ਅੱਛਾ ਜੀ।
ਹਾਂਜੀ।
ਕਾਹਦੇ ਨਾਲ ਗੋਲੀਆਂ ਮਾਰੀਆਂ ਉਹਨਾਂ ਨੇ?
ਪਿਸਟਲ ਨਾਲ, ਪਤਾ ਨਹੀਂ ਕਿਹੜਾ ਦਾ ਮਰੇ ਨੇ, ਪਿਸਟਲ ਦਾ ਬਾਰੇ ਪਤਾ ਨਹੀਂ ਮੈਨੂੰ। ਗੋਲੀਆਂ ਮਾਰੀਆਂ, ਕੀ ਹਾਲ ਬਣਾ ਗਿਆ ਇਹਦਾ।
ਤੇ ਕਿੰਨੇ ਜਣੇ ਨੂੰ ਗੋਲੀਆਂ ਲੱਗੀਆਂ?
ਪੰਜ ਛੇ ਜਣੇ ਹੋਣੇ ਆ।
ਅੱਛਾ ਜੀ।
ਆਹ, ਚਾਰ ਜਣੇ, ਪੰਜ।
ਕੀ ਕੰਡੀਸ਼ਨ ਹੁਣ ਦੀਪੂ ਦੀ?
ਪਤਾ ਨਹੀਂ, ਮੈਂ ਤਾਂ ਇੱਧਰ ਮੈਂ ਬਹੁਤ ਮਾੜਾ ਹਾਲ ਆ।
ਤੁਹਾਡੇ ਵੀ ਗੋਲੀ ਲੱਗੀ ਹੈ?
ਮੇਰੇ ਹੱਥ ਲੱਗੀ ਗੋਲੀਆਂ ਪੱਟਾਂ ਦੇ।
ਕੀ ਮੰਗ ਕਰਦੇ ਜੀ?
ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ, ਇਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਇਹਨਾਂ ਬੰਦਿਆਂ ਨੂੰ।
ਉੱਥੇ ਹੀ ਘਟਨਾ ਸਥਾਨ ਤੇ ਜਾਇਜ਼ਾ ਲੈਣ ਲਈ ਪਹੁੰਚੇ ਐਸਐਸਪੀ ਅੰਮ੍ਰਿਤਸਰ ਦਿਹਾਤੀ ਸਤਿੰਦਰ ਸਿੰਘ ਨੇ ਕਿਹਾ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਲੱਖੂਵਾਲ ਪਿੰਡ ਵਿੱਚ ਸ਼ਰੇਆਮ ਨੌਜਵਾਨਾਂ ਤੇ ਫਾਇਰਿੰਗ ਹੋਈ ਹੈ, ਜਿਸ ਦੌਰਾਨ ਮੌਕੇ ਤੇ ਪਹੁੰਚ ਕੇ ਉਹਨਾਂ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਉਹਨਾਂ ਕਿਹਾ ਕਿ ਇਸ ਪੂਰੀ ਘਟਨਾ ਦੌਰਾਨ ਇੱਕ ਨੌਜਵਾਨ ਆਗੂ ਦੀ ਮੌਤ ਹੋਈ ਹੈ, ਜਦਕਿ ਬਾਕੀ 4 ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਕਿ ਹਸਪਤਾਲ ਵਿੱਚ ਇਲਾਜ ਲਈ ਲਿਆਂਦਾ ਗਿਆ ਹੈ। ਉਹਨਾਂ ਦਾਅਵਾ ਕੀਤਾ ਹੈ ਕਿ ਉਹਨਾਂ ਵੱਲੋਂ ਸਖਤ ਕਾਰਵਾਈ ਕਰਦਿਆਂ ਕਾਤਲਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ।
ਬੜੀ ਇਹ ਅਨਫੋਰਚੂਨੇਟ ਇਨਸੀਡੈਂਟ ਆ, ਮਾੜੀ ਘਟਨਾ ਹੋਈ ਹੈ ਜੀ। ਤੇ ਪਿੰਡ ਦੇ ਵਿੱਚ ਤਕਰੀਬਨ 8:15 8:30 ਦੇ ਕਰੀਬ ਮੋਟਰਸਾਈਕਲ ਤੇ ਲੜਕੇ ਆਏ ਤੇ ਦੀਪਿੰਦਰ ਇੱਥੇ ਬੈਠੇ ਸੀ ਆਪਣੇ ਹੋਰ ਸਾਥੀਆਂ ਨਾਲ, ਇਹਨਾਂ ਨੂੰ ਗੋਲੀਆਂ ਮਾਰੀਆਂ। ਇਹਨਾਂ ਦੀਪਿੰਦਰ ਇਹਦੀ ਡੈਥ ਹੋ ਜਾਂਦੀ ਹੈ ਤੇ ਚਾਰ ਹੋਰ ਜ਼ਖਮੀ ਹੁੰਦੇ ਆ ਜੀ। ਉਹਨਾਂ ਨੂੰ ਜ਼ੇਰੇ ਇਲਾਜ ਆ ਹਸਪੀਟਲ 'ਚ ਤੇ ਅਸੀਂ ਕੇਸ ਹੁਣ ਇਹਦਾ FIR register ਕਰਕੇ ਇਹਦੀ ਇਨਵੈਸਟੀਗੇਸ਼ਨ ਅਸੀਂ ਸ਼ੁਰੂ ਕਰਤੀ ਆ। ਛੇਤੀ ਮੁਲਜ਼ਮਾਂ ਨੂੰ ਲੱਭਾਂਗੇ ਵੀ ਔਰ ਉਹਨਾਂ ਦੇ ਕਾਨੂੰਨ ਅਨੁਸਾਰ ਉਹਨਾਂ ਦੇ ਬਣਦੇ ਅੰਜਾਮ ਤੱਕ ਵੀ ਪਹੁੰਚਾਵਾਂਗੇ।
ਕਿੰਨੇ ਮੋਟਰਸਾਈਕਲਾਂ ਤੇ ਆਏ ਸੀ ਤੇ ਕੀ ਪਹਿਲੀ ਨਜ਼ਰ?
ਦੋ ਮੋਟਰਸਾਈਕਲ ਸੀ ਜੀ। ਹਲੇ ਬੜਾ ਇਨੀਸ਼ੀਅਲ ਇਨਵੈਸਟੀਗੇਸ਼ਨ ਆ, ਹੁਣ ਬਾਕੀ ਸਾਰਾ ਅਸੀਂ ਡਿਟੇਲ ਕਰਕੇ ਕਰਦੇ ਆ।
ਕਿਹੜੇ ਹਥਿਆਰ ਲੱਗਦੇ ਆ, ਕਿਉਂਕਿ ਜਿਸ ਤਰੀਕੇ ਨਾਲ ਇੰਨੇ ਜਾਣੇ ਜ਼ਖਮੀ ਹੋਏ ਆ?
ਹਥਿਆਰ ਰਿਵਾਲਵਰ, ਪਿਸਟਲ ਹੀ ਹੈ ਜੀ। ਹੁਣ ਬਾਕੀ ਅਸੀਂ ਸਾਰਾ, ਕਿਉਂਕਿ ਥੋੜੀ ਦੇਰ ਪਹਿਲਾਂ ਦੀ ਗੱਲ ਆ, ਤੇ ਸਾਰਾ ਅਸੀਂ ਇਹਨੂੰ ਇਨਵੈਸਟੀਗੇਟ ਕਰਕੇ ਫਿਰ ਅੱਗੇ ਅਸੀਂ ਲੈ ਕੇ ਜਾਵਾਂਗੇ।
Thank you.
Thank you ਜੀ।
ਤੇ ਚੋਣਾਂ ਤੋਂ ਠੀਕ ਕੁਝ ਘੰਟੇ ਪਹਿਲਾਂ ਇਹ ਵਾਪਰੀ ਵਾਰਦਾਤ ਪੰਜਾਬ ਵਿੱਚ ਅਮਨ ਕਾਨੂੰਨ ਦੀ ਸਥਿਤੀ ਤੇ ਵੀ ਵੱਡਾ ਸਵਾਲ ਚੁੱਕ ਰਹੀ ਹੈ ਕਿ ਆਖਿਰ ਚੋਣ ਜਾਬਤੇ ਦੌਰਾਨ ਇਹਨਾਂ ਮੁਲਜ਼ਮਾਂ ਕੋਲੇ ਹਥਿਆਰ ਆਏ ਕਿੱਥੋਂ? ਉੱਥੇ ਹੀ ਇਸ ਘਟਨਾ ਨੇ ਪੰਜਾਬ ਵਿੱਚ ਮੁੜ ਤੋਂ ਲਾਅ ਐਂਡ ਆਰਡਰ ਤੇ ਵੀ ਸਵਾਲ ਚੁੱਕੇ ਨੇ। ਆਖਿਰਕਾਰ ਇੰਨੇ ਪਹਿਰਿਆਂ ਅਤੇ ਨਾਕਿਆਂ ਦੇ ਬਾਵਜੂਦ ਅਜਿਹੀ ਘਟਨਾ ਦਾ ਵਾਪਰਨਾ ਕਿਤੇ ਨਾ ਕਿਤੇ ਵੱਡਾ ਚਿੰਤਾ ਦਾ ਵਿਸ਼ਾ ਹੈ। ਫਿਲਹਾਲ ਇਸ ਪੂਰੇ ਮਾਮਲੇ ਦੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਅਤੇ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.